ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ ਤੇ। ਕੁਕਿੰਗ ਮੇਰੀ ਰੈਸਪੀ ਤੁਹਾਡੇ ਨਾਲ ਸਾਂਝੀ ਕਰੀਏ। ਸਭ ਤੋਂ ਪਹਿਲਾਂ ਆਪਾਂ ਨੇ ਲੈ ਲਈ ਜੀ ਇੱਕ ਕੌਲੀ ਦਾਲ ਦੀ। ਇਹ ਕੌਲੀ ਦਾਲ ਦੀ ਜਿਹੜੀ ਲਈ ਹੈ ਆਪਾਂ ਨੇ, ਧੋ ਕੇ ਚੰਗੀ ਤਰ੍ਹਾਂ ਇਹਨੂੰ ਸੁਕਾ ਲਿਆ। ਜੇ ਤੁਸੀਂ ਧੋਣਾ ਨਹੀਂ ਹੈ ਤਾਂ ਤੁਸੀਂ ਗਿੱਲੇ ਕੱਪੜੇ ਨਾਲ ਇਹਨੂੰ ਸਾਫ਼ ਕਰ ਸਕਦੇ ਆ। ਇਸ ਤੋਂ ਬਾਅਦ ਲਿਆ ਜੀ ਆਪਾਂ ਨੇ ਜਿਹੜੇ ਪਾਊਡਰ ਸ਼ੂਗਰ ਹੁੰਦਾ, ਉਹ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਲਿਓ। ਦਸ ਪੰਦਰਾਂ ਕਾਜੂ ਤੇ ਦਸ ਪੰਦਰਾਂ ਬਦਾਮ ਲੈ ਲਏ। ਅੱਧੀ ਕੌਲੀ ਲਈ ਹੈ ਜੀ ਆਪਾਂ ਨੇ ਕੋਕੋਨਟ ਬਰਾਦਾ ਤੇ ਅੱਧੀ ਕੌਲੀ ਲਈ ਹੈ ਦੇਸੀ ਘਿਓ। ਘਿਓ ਜਿੰਨਾ ਕੁ ਆਪਾਂ ਨੂੰ ਲੱਗੂਗਾ ਉਨਾ ਕੁ ਆਪਾਂ ਲਾ ਲਾਂਗੇ ਇਹਦੇ ਵਿੱਚ ਤੋਂ। ਸਭ ਤੋਂ ਪਹਿਲਾਂ ਆਪਾਂ ਨੇ ਜੀ ਪੈਨ ਦੇ ਵਿੱਚ ਨਾ ਦਾਲ ਨੂੰ ਪਾ ਲਿਆ ਤੇ ਇਹਨੂੰ ਤਿੰਨ ਤੋਂ ਚਾਰ ਮਿੰਟ ਆਪਾਂ ਸਿਮ ਗੈਸ ਤੇ ਭੁੰਨ ਲਾਂਗੇ, ਕਿਉਂਕਿ ਜਿਹੜੀ ਇਹਦੇ ਵਿੱਚ ਨਮੀ ਹੋਊਗੀ ਉਹ ਪੂਰੀ ਤਰ੍ਹਾਂ ਨਿਕਲਣੀ ਚਾਹੀਦੀ ਹੈ, ਨਹੀਂ ਤਾਂ ਆਪਣੇ ਲੱਡੂ ਬਹੁਤ ਛੇਤੀ ਖਰਾਬ ਹੋ ਜਾਣਗੇ। ਆਪਾਂ ਨੇ ਬਿਲਕੁਲ ਹਲਕੀ ਆਂਚ ਤੇ ਹੀ ਇਹਨੂੰ ਭੁੰਨਣਾ ਹੈ। ਭੁੰਨਣਾ ਉਦੋਂ ਤੱਕ ਹੈ ਜਦੋਂ ਤੱਕ ਇਹਦਾ ਕਲਰ ਥੋੜਾ ਜਿਹਾ ਬਦਲ ਜਾਂਦਾ ਹੈ, ਥੋੜਾ ਜਿਹਾ ਬਰਾਊਨ ਜਿਹਾ ਹੋ ਜਾਊਗਾ ਕਲਰ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਰੈਸਪੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਦੇਖੋ ਜੀ, ਚਾਰ ਪੰਜ ਮਿੰਟਾਂ ਤੋਂ ਬਾਅਦ ਆਪਣੀ ਜਿਹੜੀ ਦਾਲ ਇਹਦਾ ਕਲਰ ਚੇਂਜ ਹੋ ਚੁੱਕਿਆ ਤੇ ਚੰਗੀ ਤਰ੍ਹਾਂ ਭੁੰਨ ਚੁੱਕੀ ਹੈ। ਹੁਣ ਆਪਾਂ ਇਹਨੂੰ ਨਾ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਇਹ ਠੰਡੀ ਹੋ ਗਈ ਫਿਰ ਆਪਾਂ ਇਹਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਚਾਰ ਪੰਜ ਮਿੰਟਾਂ ਦੇ ਵਿੱਚ ਇਹ ਦਾਲ ਚੰਗੀ ਤਰ੍ਹਾਂ ਭੁੰਨ ਜਾਂਦੀ ਹੈ। ਇਸ ਨੂੰ ਇਸ ਤੋਂ ਜ਼ਿਆਦਾ ਨਹੀਂ ਆਪਾਂ ਨੇ ਭੁੰਨਣਾ ਹੈਗਾ। ਇਹ ਦੇਖੋ, ਹੁਣ ਦਾਲ ਹੈ ਜਿਹੜੀ ਆਪਣੀ ਉਹ ਠੰਡੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦਾ ਨਾ ਪਾਊਡਰ ਬਣਾ ਲਾਂਗੇ। ਬਿਲਕੁਲ ਆਟੇ ਦੀ ਤਰ੍ਹਾਂ ਪਾਊਡਰ ਬਣ ਜਾਣਾ ਇਸ ਦਾਲ ਦਾ। ਥੋੜਾ ਥੋੜਾ ਆਪਾਂ ਜਾਰ ਦੇ ਵਿੱਚ ਇਹਨੂੰ ਦਾਲ ਨੂੰ ਪਾ ਕੇ ਤੇ ਇਹਨੂੰ ਪੀਸ ਲਾਂਗੇ। ਇਹਨੂੰ ਪੀਸ ਲੈਂਦੇ ਆ। ਹੁਣ ਪੀਸਣ ਤੋਂ ਬਾਅਦ ਦੇਖੋ ਆਪਣਾ ਜਿਹੜਾ ਪਾਊਡਰ ਹੈ ਉਹ ਬਿਲਕੁਲ ਮੁਲਾਇਮ ਜਿਹਾ ਹੋ ਚੁੱਕਿਆ ਤੇ ਸਾਰੀ ਦਾਲ ਆਪਾਂ ਨੇ ਪੀਸ ਕੇ ਤਿਆਰ ਕਰ ਲਈ। ਹੁਣ ਆਪਾਂ ਇਹਨੂੰ ਚਲੋ ਅਗਲੀ ਜਿਹੜੀ ਉਹ ਹੈ ਸਟੈਪ ਉਹ ਤਿਆਰ ਕਰਦੇ ਹਾਂ। ਇੱਕ ਪੈਨ ਦੇ ਵਿੱਚ ਪਹਿਲਾਂ ਪਾ ਲਿਆ ਜੀ ਆਪਾਂ ਨੇ ਡੇਢ ਚਮਚ ਘਿਓ। ਇਸ ਘਿਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨਾ ਬਦਾਮ ਤੇ ਜਿਹੜੇ ਕਾਜੂ ਹੈ ਉਹ ਥੋੜੇ ਜਿਹੇ ਭੁੰਨ ਲਾਂਗੇ, ਕਿਉਂਕਿ ਕੱਚਿਆਂ ਦਾ ਬਿਲਕੁਲ ਵੀ ਟੇਸਟ ਚੰਗਾ ਨਹੀਂ ਆਉਂਦਾ ਹੈਗਾ ਇਸ ਮਠਿਆਈ ਦੇ ਵਿੱਚ।
ਦੋ ਤੋਂ ਤਿੰਨ ਮਿੰਟ ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਇਹਨਾਂ ਨੂੰ ਵੀ ਆਪਾਂ ਨਾ ਹਲਕੀ ਆਂਚ ਤੇ ਹੀ ਭੁੰਨਣਾ ਹੈ, ਕਿਉਂਕਿ ਜੇ ਤੁਸੀਂ ਜ਼ਿਆਦਾ ਆਂਚ ਕਰ ਲਓਗੇ ਨਾ ਗੈਸ ਦੀ, ਤਾਂ ਇਹ ਚੀਜ਼ਾਂ ਇੱਕਦਮ ਬਾਹਰ ਤੋਂ ਜਲ ਜਾਂਦੀਆਂ ਤੇ ਅੰਦਰ ਤੋਂ ਕੱਚੀਆਂ ਰਹਿ ਜਾਂਦੀਆਂ। ਇਸ ਕਰਕੇ ਥੋੜ੍ਹੀ ਜਿਹੀ ਪੇਸ਼ੈਂਸ ਨਾਲ ਚੀਜ਼ ਨੂੰ ਤੁਸੀਂ ਬਣਾਓ, ਤੁਹਾਡੀ ਜਿਹੜੀ ਵੀ ਤੁਸੀਂ ਕੁਕਿੰਗ ਕਰ ਰਹੇ ਹੋ ਬਹੁਤ ਅੱਛੀ ਤਰ੍ਹਾਂ ਬਣ ਕੇ ਤਿਆਰ ਹੋਊਗੀ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਟੇਸਟ ਹੁੰਦਾ ਉਸ ਚੀਜ਼ ਦੇ ਵਿੱਚ। ਇਹ ਲਓ ਜੀ, ਹੁਣ ਆਪਣੇ ਬਦਾਮ ਹੈ ਜਿਹੜੇ ਭੁੰਨ ਚੁੱਕੇ ਆ, ਇਹਨੂੰ ਕੱਢ ਲੈਂਦੇ ਆ। ਇਸੇ ਘਿਓ ਦੇ ਵਿੱਚ ਆਪਾਂ ਦੋ ਚਮਚ ਹੋਰ ਘਿਓ ਦੇ ਪਾ ਕੇ ਜਿਹੜਾ ਹੁਣ ਆਪਾਂ ਨੇ ਦਾਲ ਦਾ ਪਾਊਡਰ ਬਣਾਇਆ ਸੀਗਾ, ਸੌਰੀ, ਇਹ ਆਪਾਂ ਇਸ ਘਿਓ ਦੇ ਵਿੱਚ ਪਾ ਦਿੰਦੇ ਹਾਂ ਤੇ ਇਹਨੂੰ ਵੀ ਹਲਕੀ ਆਂਚ ਤੇ ਚਾਰ ਤੋਂ ਪੰਜ ਮਿੰਟ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਜੇਕਰ ਤੁਹਾਨੂੰ ਲੱਗੇ ਕਿ ਤੁਹਾਡਾ ਘਿਓ ਦਾਲ ਜਿਹੜੀ ਦਾਲ ਆਪਾਂ ਭੁੰਨ ਰਹੇ ਹਾਂ ਉਹਦੇ ਵਿੱਚ ਘੱਟ ਲੱਗ ਰਿਹਾ, ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਆ ਆਪਣੇ ਮੁਤਾਬਕ। ਜਿਵੇਂ ਹੁਣ ਮੈਨੂੰ ਇਹ ਦਾਲ ਦੇ ਵਿੱਚ ਘਿਓ ਘੱਟ ਲੱਗ ਰਿਹਾ, ਆਪਾਂ ਇੱਕ ਤੋਂ ਦੋ ਚਮਚ ਇਹਦੇ ਵਿੱਚ ਹੋਰ ਐਡ ਕਰ ਲਾਂਗੇ। ਇਹਨੂੰ ਵੀ ਆਪਾਂ ਸਿਮ ਜਿਹੜੀ ਆਂਚ ਹੈ ਉਹ 'ਤੇ ਹੀ ਭੁੰਨਾਂਗੇ, ਕਿਉਂਕਿ ਇੱਕ ਤਾਂ ਆਪਣਾ ਇਹ ਆਪਾਂ ਨੇ ਇਹਦੇ ਵਿੱਚ ਕਲਰ ਨਹੀਂ ਪਾਉਣਾ ਹੈਗਾ। ਜੇਕਰ ਤੁਸੀਂ ਬਿਲਕੁਲ green laddu ਬਣਾਉਣਾ ਚਾਹੁੰਦੇ ਆ ਤਾਂ ਇਸ ਦੇ ਵਿੱਚ ਤੁਸੀਂ ਬਾਅਦ ਦੇ ਵਿੱਚ ਫੂਡ ਕਲਰ ਐਡ ਕਰ ਸਕਦੇ ਆ। ਇੱਥੇ ਮੈਂ ਦੋ ਚਮਚ ਐਡ ਕਰ ਲਏ ਘਿਓ ਦੇ ਤੇ ਹੁਣ ਇਹਨਾਂ ਨੂੰ ਚਾਰ ਤੋਂ ਪੰਜ ਮਿੰਟ ਨਾ ਚੰਗੀ ਤਰ੍ਹਾਂ ਆਪਾਂ ਦਾਲ ਨੂੰ ਭੁੰਨ ਲਾਂਗੇ। ਦਾਲ ਆਪਾਂ ਨੇ ਪਹਿਲਾਂ ਵੀ ਭੁੰਨੀ ਹੋਈ ਹੈ, ਪਰ ਜਦੋਂ ਆਪਾਂ ਨੇ ਇਹਨੂੰ ਪਾਊਡਰ ਫਾਰਮ ਦੇ ਵਿੱਚ ਬਣਾਇਆ ਉਦੋਂ ਫਿਰ ਅੰਦਰ ਤੋਂ ਤਾਂ ਜਿਹੜੀ ਦਾਲ ਸੀਗੀ ਉਹ ਕੱਚੀ ਹੀ ਹੁੰਦੀ ਹੈ। ਇਸ ਕਰਕੇ ਆਪਾਂ ਨੇ ਇਹਨੂੰ ਦੁਬਾਰੇ ਭੁੰਨਣਾ ਹੈ ਤਾਂ ਕਿ ਇਹ ਜਿਹੜੇ ਲੱਡੂ ਆਪਾਂ ਖਾਵਾਂਗੇ ਉਹਦੇ ਵਿੱਚ ਬਿਲਕੁਲ ਵੀ ਪਤਾ ਨਾ ਲੱਗੇ ਕਿ ਇਹ ਕਿਸ ਚੀਜ਼ ਤੋਂ ਬਣ ਕੇ ਤਿਆਰ ਹੋਏ ਹੈ। ਇਹ ਲਓ ਜੀ, ਪੰਜ ਤੋਂ ਛੇ ਮਿੰਟਾਂ ਤੋਂ ਬਾਅਦ ਦੇਖੋ ਆਪਣੇ ਜਿਹੜਾ ਦਾਲ ਦਾ ਕਲਰ ਹੈ ਉਹ ਬਿਲਕੁਲ ਚੇਂਜ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੋਕੋਨਟ ਬਰਾਦਾ। ਗੈਸ ਆਪਾਂ ਨੇ ਇਸ ਟਾਈਮ ਬੰਦ ਕਰਤੀ ਕਿਉਂਕਿ ਆਪਣਾ ਮਿਕਸਚਰ ਬਹੁਤ ਜ਼ਿਆਦਾ ਗਰਮ ਹੈ। ਇਸੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹਨੂੰ ਜਿਹੜਾ ਬਰਾਦਾ ਕੋਕੋਨਟ, ਇਹਨੂੰ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੀ ਭੁੰਨ ਲਾਂਗੇ। ਤੇ ਹੁਣ ਇਸ ਮਿਕਸਚਰ ਨੂੰ ਨਾ ਠੰਡਾ ਹੋਣ ਲਈ ਰੱਖ ਦਾਂਗੇ। ਬਹੁਤ ਹੀ ਆਸਾਨ ਜਿਹੀ ਰੈਸਪੀ ਹੈ ਲੱਡੂਆਂ ਦੀ ਤੇ ਪਰ ਹੈਲਦੀ ਬਹੁਤ ਜ਼ਿਆਦਾ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਾ ਘਿਓ ਪਾ ਦਿੰਦੇ ਹਾਂ ਕਿਉਂਕਿ ਜਿਹੜਾ ਮਿਕਸਚਰ ਹੈ ਥੋੜ੍ਹਾ ਸੁੱਕਾ ਲੱਗ ਰਿਹਾ। ਹੁਣ ਇਹਨੂੰ ਨਾ ਆਪਾਂ ਹਲਕਾ ਜਿਹਾ ਗਰਮ ਬਸ ਹੋਵੇ ਉਦੋਂ ਤੱਕ ਠੰਡਾ ਕਰ ਲੈਂਦੇ ਹਾਂ। ਬਿਲਕੁਲ ਹਲਕਾ ਜਿਹਾ ਗਰਮ ਚਾਹੀਦਾ ਆਪਾਂ ਨੂੰ ਇਹ ਮਿਕਸਚਰ ਹੈ ਜਿਹੜਾ।
ਇਹ ਲਓ ਜੀ, ਠੰਡਾ ਹੋ ਚੁੱਕਿਆ ਜਿਹੜਾ ਆਪਣਾ ਦਾਲ ਦਾ ਮਿਕਸਚਰ ਸੀਗਾ। ਬਿਲਕੁਲ ਆਪਾਂ ਇਹਨੂੰ ਹੈਂਡਲ ਕਰ ਸਕਦੇ ਹਾਂ, ਇੰਨਾ ਕੋਸਾ ਹੈ ਵੈਸੇ। ਹੁਣ ਤੁਸੀਂ ਜਿਹੜਾ ਮਿੱਠਾ ਹੈ ਉਹ ਆਪਣੇ ਮੁਤਾਬਕ ਪਾ ਲਿਓ, ਜਿੰਨਾ ਕੁ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਆ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇਹਦੇ ਵਿੱਚ ਹੀ ਆਪਾਂ ਹੁਣ ਐਡ ਕਰ ਦਾਂਗੇ ਜਿਹੜੇ ਕਾਜੂ ਤੇ ਬਦਾਮ ਆਪਾਂ ਨੇ ਭੁੰਨ ਕੇ ਰੱਖੇ ਹੋਏ ਸੀਗੇ, ਉਹਨਾਂ ਦੇ ਮੈਂ ਦੋ ਦੋ ਪੀਸ ਕਰ ਲਏ। ਜੇ ਤੁਸੀਂ ਇਹਦਾ ਪਾਊਡਰ ਬਣਾ ਕੇ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਆ, ਪਰ ਇਹ ਖਾਣ ਦੇ ਵਿੱਚ ਅੱਛਾ ਲੱਗਦਾ ਜਦੋਂ ਬਾਈਟ ਦੇ ਵਿੱਚ ਆਉਂਦਾ। ਹੁਣ ਇਸ ਮਿਕਸਚਰ ਨੂੰ ਨਾ ਆਪਾਂ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰ ਲਾਂਗੇ, ਕਿਉਂਕਿ ਜਿਹੜਾ ਮਿੱਠਾ ਹੈ ਉਹ ਵੀ ਚੰਗੀ ਤਰ੍ਹਾਂ ਮਿਕਸ ਹੋਣਾ ਚਾਹੀਦਾ ਦਾਲ ਦੇ ਵਿੱਚ। ਇੱਕ ਵਾਰੀ ਤੁਸੀਂ ਇਸ ਦਾਲ ਦੇ ਲੱਡੂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਣਗੇ ਖਾਣ ਦੇ ਵਿੱਚ। ਵੈਸੇ ਵੀ ਇਹ ਦਾਲ ਠੰਡੀ ਹੁੰਦੀ ਹੈ, ਨਾ ਹੀ ਇਹਨਾਂ ਨੇ ਖਰਾਬ ਕਰਨਾ। ਜੇਕਰ ਤੁਹਾਨੂੰ ਲੱਗੇ ਕਿ ਤੁਸੀਂ ਜਿਹੜਾ ਕੋਕੋਨਟ ਬਰਾਦਾ ਉਹ ਗਰਮ ਹੁੰਦਾ, ਉਹ ਤੁਸੀਂ ਸਕਿਪ ਸਕਿੱਪ ਵੀ ਕਰ ਸਕਦੇ ਆ, ਉਸ ਨੂੰ ਨਾ ਪਾਇਓ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ। ਤੁਸੀਂ ਕੱਲੀ ਦਾਲ ਦੇ ਲੱਡੂ ਵੀ ਬਣਾ ਸਕਦੇ ਆ। ਇਹ ਦੇਖੋ ਜੀ, ਆਪਣਾ ਮਿਕਸਚਰ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ, ਪਰ ਇਹਦੇ ਲੱਡੂ ਹਜੇ ਵੀ ਨਹੀਂ ਬਣ ਰਿਹਾ ਹੈਗਾ। ਜਾਂ ਤਾਂ ਤੁਸੀਂ ਇੱਥੇ ਥੋੜ੍ਹਾ ਜਿਹਾ ਦੁੱਧ ਐਡ ਕਰ ਸਕਦੇ ਆ ਜਾਂ ਫਿਰ ਤੁਸੀਂ ਘਿਓ ਐਡ ਕਰ ਸਕਦੇ ਆ। ਮੈਂ ਇੱਕ ਚਮਚ ਘਿਓ ਦਾ ਪਾ ਲਿਆ, ਕਿਉਂਕਿ ਜਿਹੜਾ ਦੁੱਧ ਹੈ ਉਹਦੇ ਨਾਲ ਇਹ ਲੱਡੂ ਨਾ ਫਿਰ ਛੇਤੀ ਖਰਾਬ ਹੋ ਜਾਣਗੇ। ਜੇ ਤੁਸੀਂ ਘਿਓ ਦੇ ਵਿੱਚ ਤਿਆਰ ਕਰੋਗੇ ਤਾਂ ਤੁਸੀਂ ਇਹਨਾਂ ਨੂੰ ਦੋ ਮਹੀਨੇ ਰੱਖ ਸਕਦੇ ਆ, ਪਰ ਉਦੋਂ ਤੱਕ ਇਹ ਲੱਡੂ ਬਚਣੇ ਨਹੀਂ ਹੈਗੇ, ਕਿਉਂਕਿ ਇੰਨੇ ਜ਼ਿਆਦਾ ਟੇਸਟੀ ਬਣੇ ਹੁੰਦੇ ਆ। ਇਸ ਕਰਕੇ ਆਪਾਂ ਨੇ ਘਿਓ ਪਾ ਲਿਆ ਦੇਖੋ, ਤੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਦੇ ਬਣਾਵਾਂਗੇ ਆਪਾਂ ਲੱਡੂ। ਜਿੰਨੀ ਕੀ ਵੀ ਤੁਹਾਡਾ ਸਾਈਜ਼ ਤੁਹਾਨੂੰ ਚਾਹੀਦਾ, ਓਡੇ ਤੁਸੀਂ ਲੱਡੂ ਬਣਾ ਕੇ ਤਿਆਰ ਕਰ ਲਿਓ। ਬਹੁਤ ਆਸਾਨੀ ਨਾਲ ਲੱਡੂ ਬਣ ਜਾਂਦੇ ਆ, ਬਿਲਕੁਲ ਔਖੀ ਰੈਸਪੀ ਨਹੀਂ ਹੈਗੀ ਤੇ ਖਾਣ ਦੇ ਵਿੱਚ ਤਾਂ ਦੁੱਗਣੀ ਤਿੱਗਣੀ ਟੇਸਟੀ ਹੁੰਦੀ ਹੈ। ਤੇ ਤੁਸੀਂ ਘਰੇ ਬਣਾ ਕੇ ਲੱਡੂ ਤਿਆਰ ਕਰੋ ਤੇ ਗਰਮੀ ਦੇ ਵਿੱਚ ਇੰਜੋਏ ਕਰੋ ਮਿੱਠਾ। ਜੇਕਰ ਤੁਹਾਨੂੰ ਇਹ ਮੇਰੀ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਆਪਾਂ ਹੋਰ ਕਿਸੇ ਰੈਸਪੀ ਦੇ ਨਾਲ ਤੁਹਾਨੂੰ ਬਹੁਤ ਜਲਦ ਮਿਲਾਂਗੇ।